ਕਿ ਨੇ ਸੀਪੀ ਸਾਹਿਬ ਨੇ ਹਾਂ ਚਲੰਜਾ ਨੰਬਰ ਸੋ ਉਹ ਲੋਕ ਜਿਹਨੇ ਲਾਈਸੈਂਸ ਦੇ ਬਿਨਾਂ ਆਊਟ ਲਾਈਸੈਂਸ ਇਹ ਕੰਮ ਕਰਦੇ ਨੇ ਜੰਟੀ ਦਾ ਉਹਨਾਂ ਨੂੰ ਤੁਰੰਤ ਰਾਮਦਰ ਦਿੱਤਾ ਪਰਚੇ ਜਿਸ ਤੋਂ ਜਿਹੜਾ ਪਰਚਾ ਦਿੱਤੇ ਕਰਦੇ ਪੁਲਿਸ ਵਾਲਾ ਉਸਰੇ ਪਾਣਾ ਕਰਾਉਣਾ ਕਰਾ ਦੇ ਕਿਤੇ ਅਸਰ ਦੇ ਕਿਤੇ ਅਸਰ ਦੇ ਕਿਤੇ ਅਸਰ मतलब ਕਿ 21 ਤਰੀਕ ਦੂਜੇ ਮਹੀਨੇ ਦੇ ਸੋ ਨਿਰਭੇ ਹਨ ਮਾਨਵ ਮਾਰਟੀ ਮਹਾਰਾਜ ਕੀ ਜੈ ਜੈ ਕੇ 사ਰਨ ਜੈ ਵਾਲਮੀਕੀ ਜੀ ਜੈਪੀ ਜੈ ਪਰ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਮਿੰਟ ਕਰ ਮਹਾਪੰਚਾਇਤ ਦਾ ਕਟਤਾ ਮੁਸਾ ਚਲੇ ਤੇ ਸਵਾਮੀ ਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਗਿਆ ਵਾ ਸਵਾਮੀ ਮੇਰਨਾਥ ਜੀ ਵੱਲੋਂ ਕਿ ਜਿਹੜਾ ਸਾਡੇ ਸੰਗਠਨ ਅਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ 14 ਤਰੀਕ ਨੂੰ ਜਿਹੜਾ ਜਿਹੜਾ ਭੁੱਖ ਹੜਤਾਲ ਤੇ ਇਸ ਪਰਿਵਾਰ ਜਿਹੜਾ ਸਾਰਾ ਬੈਠਣ ਜਾ ਰਿਹਾ ਵਾ ਜਿਨ੍ਹਾਂ ਨੇ ਕਾਫੀ ਚਿਰ ਤੋਂ 6 ਮਹੀਨਿਆਂ ਤੋਂ ਲਗਾਤਾਰ ਜਿਹੜੇ ਖਾਣਿਆਂ ਦੇ ਵਿੱਚ ਜਿਹੜੇ ਧੱਕੇ ਖਾ ਰਹੇ ਆ ਇਹਨਾਂ ਦੇ ਨਾਲ ਜਿਹੜੀ ਕਬੂਤਰਬਾਜੀ ਕੀਤੀ ਗਈ ਜਿਹੜੇ ਕੁਝ ਸ਼ਰਾਰਤੀ ਅੰਸਰਾਂ ਨੇ ਜਿਹੜੀ ਕਬੂਤਰਬਾਜੀ ਕੀਤੀ ਇਹਨਾਂ ਤੋਂ ਪੈਸੇ ਜਿਹੜੇ ਲੈ ਲਏ ਆ ਤੇ ਬਾਅਦੋਂ ਇਹਨਾਂ ਦਾ ਜਿਹੜਾ ਮੁੰਡਾ ਵਾ ਉੱਥੇ ਜਿਹੜਾ ਭੇਜ ਕੇ ਟੂਰਿਸਟ ਵੀਜ਼ੇ ਦੇ ਉੱਤੇ ਤੇ ਲਗਾਤਾਰ ਉਸ ਨੂੰ ਉੱਥੇ ਜਿਹੜਾ ਵਾ ਉੱਥੇ ਇੱਕ ਜਿਹੜਾ ਹੈ ਕੰਟੇਨਰ ਉਹਦੇ ਵਿੱਚ ਰੱਖਿਆ ਗਿਆ ਨਾ ਹੀ ਨੂੰ ਉੱਥੇ ਕੰਮ ਤੇ ਲਵਾਇਆ ਔਰ ਨਾ ਹੀ ਨੂੰ ਉੱਥੇ ਕੀ ਨਾਲੇ ਤੇ ਵਾਪਸ ਭੇਜਿਆ ਗਿਆ ਫਿਰ ਇਹ ਪਰਿਵਾਰ ਜਿਹੜਾ ਵਾ ਆਪਣੇ ਹੀ ਮਤਲਬ ਕਿ ਇਹ ਰਿਸ਼ਤੇਦਾਰਾਂ ਨੂੰ ਕਹਿ ਗਏ ਜਾਂ ਉਸੇ ਏਜੰਟ ਨੂੰ ਕਹਿ ਗਏ ਜਿਹੜਾ ਵਾ ਪੈਸੇ ਫੇਰ ਇਹਨਾਂ ਨੇ ਡਬਲ ਦੇ ਕੇ ਉਹਨਾਂ ਨੂੰ ਕਿ ਉਹਨਾਂ ਨੂੰ ਵਾਪਸ ਬੁਲਾਇਆ 70 8000 ਰੁਪਇਆ ਫੇਰ ਦਿੱਤਾ ਹੀ ਫੇਰ ਇਹ ਨੂੰ ਉਹਨ ਨੂੰ ਮੁੰਡੇ ਨੂੰ ਵਾਪਸ ਬੁਲਾਇਆ ਮਗਰ ਇਹਨਾਂ ਨੇ ਤਰਖਾਸ ਤੇ ਦਿੱਤੀ ਕਿ ਸਾਡੇ ਨਾਲ ਇਹ ਜਿਹੀ ਧੋਖਾ ਜੀ ਕੀਤੀ ਗਈ ਆ ਏਜੈਂਟ ਵੱਲੋਂ ਤੇ ਉਹਦੇ ਦੋਸ਼ੀ ਦੇ ਉੱਤੇ ਜਿਹੜੀ ਇਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਸੀ ਵਿੱਚ ਕਾਰਵਾਈ ਕਿਉਂ ਨਹੀਂ ਹੋਈ 6 ਮਹੀਨੇ ਤੇ ਲਗਭਗ ਕਾਰਵਾਈ ਸੀਪੀ ਸਾਹਿਬ ਨੂੰ ਕੰਪਲੇਨ ਵੀ ਦਿੱਤੀ ਆ ਕੋ ਐਸ ਐਚਓ ਸਾਹਿਬ ਨੇ ਕਾਰਵਾਈ ਕਿਉਂ ਨਹੀਂ ਕੀਤੀ ਕਾਰਵਾਈ ਦੇਖੋ ਜੀ ਜਾਂ ਤੇ ਕੋਈ politcal pressure ਹੈ ਇਹਨਾਂ ਨੂੰ ਜਾਂ ਤੇ ਇਹਨਾਂ ਨੇ ਅੰਦਰ ਖਾਤੇ ਜਾਂ ਦੇ ਕੋਈ ਲੈਣ ਦੇਣ ਕਰ ਲਿਆ ਵਾ ਜਿਸ ਦੇ ਕਾਰਨ ਅਜੇ ਜਿਹੜਾ ਗਰੀਬ ਪਰਿਵਾਰ ਹੈ ਜਿਹੜਾ ਸੜਕਾਂ ਤੇ ਧੱਕੇ ਖਾ ਰਿਹਾ ਵਾ ਥਾਣਿਆਂ ਦੇ ਵਿੱਚ ਧੱਕੇ ਖਾ ਰਿਹਾ ਵਾ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਲੱਗਦਾ ਨਹੀਂ ਪ੍ਰਸ਼ਾਸਨ ਇਹ ਤੁਹਾਨੂੰ ਜਾਣ ਬੁੱਝ ਕੇ ਕੋਸ਼ਿਸ਼ ਕਰਨ ਰਹੀ ਏ ਧਰਨਾ ਲਾਦੀ ਆ ਨੂੰ ਮਜਬੂਰ ਤੇ ਪ੍ਰਸ਼ਾਸਨ ਜਿਹੜਾ ਨਾ ਵੈਸੇ ਗਰੀਬ ਪਰਿਵਾਰ ਨੂੰ ਡੇਬਲਾਂ ਤੇ ਹੱਕ ਨਹੀਂ ਦਿੰਦਾ ਸਾਨੂੰ ਜਦੋਂ ਹੱਕ ਲੈਣੇ ਪੈਂਦੇ ਆ ਉਹ ਸਾਡੇ 바ਵਾ ਸਾਹਿਬ ਅੰਬੀਡਰ ਦੇ ਜਿਹੜਾ ਸਾਨੂੰ ਅਧਿਕਾਰ ਦਿੰਦਾ ਸੜਕਾਂ ਦੇ ਉੱਤਰ ਦਾ ਸਾਨੂੰ ਉਹ ਜਿੰਨਾ ਚਾ ਨਾ ਨਾ ਲੱਗੇ ਉਨਾ ਚਿਰ ਇਹਨਾਂ ਦੇ ਜਿਹੜੇ ਸਿਰ ਤੇ ਜੂਨੀ ਸਿੱਤਦੀ ਇਸ ਕਰਕੇ ਜਿਹੜਾ ਆ ਪਰਿਵਾਰ ਆ ਕੱਲ ਨੂੰ ਜੇ ਭੰਡਾਰੀ ਕੋਲੇ ਤੇ ਕੋਖੜਦਾਲ ਤੇ ਪਿੰਦਾ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਇਸ ਪਰਿਵਾਰ ਦਾ ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋਏਗਾ ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਏਗਾ ਇਹ ਚੀਜ਼ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ ਔਰ ਪੁਲਿਸ ਪ੍ਰਸ਼ਾਸਨ ਜਿੰਨਾ ਜਿੰਨਾ ਉਹ ਪੂਛੇ ਸਮੇਂ ਪਹਿਲਾਂ ਇੱਕ 2018 ਦੇ ਵਿੱਚ ਐਕਟ ਨਿਕਲਿਆ ਸੀ ਕਿ ਜਿਹੜੇ ਲੋਕ ਕਬੂਤਰਬਾਜੀ ਕਰਦੇ ਆ ਲਾਇਸੈਂਸੀ ਜਿੰਨਾਂ ਕੋਲ ਲਾਇਸੈਂਸ ਹੈਗੇ ਉਹਨਾਂ ਦੇ ਵੀ ਚੈੱਕ ਕੀਤੇ ਜਾਣ ਕਿ ਤੇ ਇਹਨਾਂ ਕੋਲ ਜਾਲੀ ਲਾਇਸੈਂਸ ਤਾਂ ਨਹੀਂ ਹੈਗੇ ਤੇ ਉਹਨਾਂ ਦੇ ਲੋਕਾਂ ਦੇ ਵੀ ਜਿੰਨਾਂ ਲੋਕਾਂ ਦੇ ਲਾਇਸੈਂਸ ਨਹੀਂ ਹੈਗੇ ਤੇ ਜਿਹੜੇ ਲੋਗ ਇਹਨਾਂ ਲੋਕਾਂ ਦੇ ਨਾਲ ਕਬੂਤਰਬਾਜ਼ੀ ਕਰਕੇ ਠਗੀਆਂ ਮਾਰ ਕੇ ਇਹਨਾਂ ਲੋਕਾਂ ਨੂੰ ਬਾਹਰ ਭੇਜਦੇ ਆ ਤੁਰੰਤ ਪਰਚਾ ਦਰਜ ਕੀਤਾ ਜਾਵੇ ਕੱਲੇ ਆਪਣੀ ਵੀ ਗਲਤੀ ਹੈ ਨਾ ਕਿਉਂਕਿ ਆਪਾਂ ਵੀ ਏਜੰਟ ਕੋ ਜਾਣੇ ਆਪਾਂ ਨੂੰ ਵੀ ਵੇਖਣਾ ਚਾਹੀਦਾ ਹੈ ਕਿ ਇਹ ਪਤਾ ਹੈ ਇਸ ਤਰ੍ਹਾਂ ਦੇ ਦੇਖੋ ਜੀ ਗਰੀਬ ਪਰਿਵਾਰ ਆ ਤੇ ਜਦੋਂ ਇਹਨਾਂ ਨੇ ਦਫਤਰ ਬਣਾਏ ਹੁੰਦੇ ਵੱਡੇ ਵੱਡੇ ਦਫਤਰ ਬਣਾਏ ਹੁੰਦੇ ਤੇ ਸਾਡੇ ਜਿਹੜੇ ਅਨਪੜ ਲੋਕ ਵਿਚਾਰੇ ਆ ਉਹ ਇਹਨਾਂ ਦੀਆਂ ਜਿਹੜੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਔਰ ਇਹਨਾਂ ਦੀਆਂ ਗੱਲਾਂ ਦੇ ਕਾਰਨ ਹੀ ਇਹ ਵਿਚਾਰੇ ਗੁੰਮਰਾਹ ਹੋ ਜਾਂਦੇ ਆ ਇਸ ਕਰਕੇ ਕੀ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ ਇਹ ਨਾਲ ਜਿਹੜੇ ਲੋਕ ਆ ਜਿਹੜੇ ਵਿੱਕੀ ਭੱਟੀ ਆ ਜੋਨ ਭੱਟੀ ਆ ਬੀਵੀ ਆ ਇਹਨਾਂ ਦੇ ਅਕਾਊਂਟ ਚੈੱਕ ਦਿੱਤੇ ਜਾਂ ਇਸ ਸਾਲ ਦੀਆਂ ਜਿਹੜੀਆਂ ਡਿਟੇਲਾਂ ਇਹਨਾਂ ਦੀਆਂ ਅਕਾਊਂਟ ਦੀਆਂ ਡਿਟੇਲਾਂ ਚੈੱਕ ਦਿੱਤੀਆਂ ਜਾਂ ਜਿਹੜੇ ਲੋਕ ਇਸ ਤਰ੍ਹਾਂ ਕਬੂਤਰਬਾਜੀ ਕਰਦੇ ਨੇ ਜਿਹੜੇ ਪੁਲਿਸ ਵਾਲੇ ਜਿਹੜੇ ਨਹੀਂ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੇ ਉਹਨਾਂ ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈ ਕਿਉਂ ਕਿ ਇਹ 2018 ਦੇ ਵਿੱਚ ਐਕਟ ਨਿਕਲੇ ਸੀ ਕਿ ਜੇ ਪੁਲਿਸ ਕੋਲ ਤੁਰੰਤ ਪਰਚਾ ਦਰਜ ਨਹੀਂ ਕਰਦੀ ਤੇ ਜਿਹੜੇ ਲੋਕ ਇਹਦੀ ਕਾਰਵਾਈ ਕਰਦੇ ਪਏ ਆ ਉਹਨਾਂ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਠੀਕ ਹੈ ਕਿੰਨੀ ਕਰਾਂ ਸਮਝਦੇ ਤੇ ਉੱਚ ਅਧਿਕਾਰੀਆਂ ਵੱਲੋਂ ਵੱਡੇ ਅਫਸਰਾਂ ਵੱਲੋਂ ਦੇਖਤਾ ਹੈਗੇ ਆ ਵਾ ਕਿ 30 40 ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਕਰ ਦਿੱਤਾ ਚਾਹੀਦਾ ਆ 6 ਮਹੀਨੇ ਹੋ ਗਏ ਕੀ ਕਾਰਨ ਪੂਰੇ ਨਹੀਂ ਜੇ ਕਾਰਨ ਇਹੋ ਹੀ ਹੈ ਜੀ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਵਾ ਕਿ ਜਾਂ ਇਹਨਾਂ ਨੂੰ ਕੋਈ politcal pressure ਆ ਤੇ ਜਾਂ ਇਹਨਾਂ ਨੇ ਕੋਈ ਅੰਦਰ ਖਾਤੇ ਕੋਈ ਲੈਂਡ ਦੇਣ ਕਰ ਲਿਆ ਵਾ ਜਿਹਦੇ ਕਾਰਨ ਅੱਜ ਇਸ ਗਰੀਬ ਪਰਿਵਾਰ ਨੂੰ ਜਿਹੜੇ ੱਟਕੇ ਖਾਣੇ ਪੈ ਰਹੇ ਇੰਨ ਸਾਲ ਕੋਈ ਫੋਟੋ ਪਾ ਦਵੇ ਅਸਲੇ ਦੀ ਉਹਦੇ ਤੋਂ 1 ਮਿੰਟ ਤੋਂ ਪਹਿਲੇ ਪਰਚਾ ਹੋ ਜਾਂਦਾ ਹੈ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ ਸੋਸ਼ਲ ਮੀਡੀਆ ਤੇ ਉਹਨੇ ਵਾਇਰਲ ਕੀਤੀਆਂ ਵਾ ਇਹ ਤਾਂ 6 ਮਹੀਨੇ ਹੋ ਗਏ ਪਰਚਾ ਨਹੀਂ ਹੋਇਆ ਨਾ ਇਹਦੀ ਸੁਣਵਾਈ ਹੋਈ ਬੰਦੇ ਦੀ ਤੁਸੀਂ ਪ੍ਰਸ਼ਾਸਨ ਨੂੰ ਫੋਟੋਆਂ ਦਿਖਾਈਆਂ ਸੀ ਜੀ ਇਹ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਮੀਡੀਆ ਰਾਈਟ ਵੀ ਦਿਖਾਈਆਂ ਵਾ ਔਰ ਇਹ ਪਰਿਵਾਰ ਜਦੋਂ ਗਿਆ ਵਾ ਪ੍ਰਸ਼ਾਸਨ ਨੂੰ ਦੋ ਤੋਂ ਤਿੰਨ ਵਾਰ ਮਿਲਿਆ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਵਾ ਉਹਨਾਂ ਨੂੰ ਵੀ ਵਿਖਾਈਆਂ ਕਿ ਦੇਖੋ ਜੀ ਇਹ ਬੰਦਾ ਇਸ ਤਰ੍ਹਾਂ ਦੇ ਸਾਨੂੰ ਮਦਰ ਫੋਨਾਂ ਪਾਉਂਦਾ ਪਿਆ ਵਾ ਸਾਡਾ ਇਸ ਬੰਦੇ ਕੋਲੋਂ ਬਚਾਅ ਕੀਤਾ ਜਾਵੇ ਸਾਡੇ ਪੈਸੇ ਦਵਾਈ ਜਾਣ ਮਗਰ ਅਜੇ ਤੱਕ ਕੋਈ ਸੁਣਵਾਈ ਨਹੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਅਪੀਲ ਇਹੋ ਹੀ ਆ ਜੀ ਜਾਂ ਤੇ ਇਸ ਗਰੀਬ ਦੋਸਤ ਨੂੰ ਪੈਸੇ ਦਵਾਈ ਦੇਣ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਕਿ ਉਹਨਾਂ ਵਾਲੇ ਟਾਈਮ 'ਚ ਇਹ ਹੋਰ ਗਰੀਬ ਪਰਿਵਾਰਾਂ ਨਾਲੇ ਟੱਕਾ ਨਾ ਆਵੇ ਠੀਕ ਹੈ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ ਨਹੀਂ ਤੇ 14 ਨੂੰ ਜਿਹੜਾ ਇਹ ਪਰਿਵਾਰ ਜਿਹੜਾ ਬੈਠਾ ਜਾ ਰਿਹਾ ਹੈ ਬਾਲਮਿਕੀ ਜਥੇਬੰਦੀਆਂ ਦਾ ਪੂਰਾ ਸਮਰਥਨ ਹੈ ਸਮਾਜਿਕ ਜਥੇਬੰਦੀਆਂ ਦਾ ਇਹਨਾਂ ਦਾ ਪੂਰਾ ਸਮਰਥਨ ਹੈ ਦੇਖੋ ਕਿ ਇਸ ਮਾਇਦਾ ਬੋਇਮਾਨ ਜਿਸ ਨੇ ਵੀ ਦੀਸ਼ਪੇਂਡ ਦੇ ਵਾਸਤੇ ਗਰਦਾਸਪੁਰ ਦੇ ਇੱਕ ਲੋਕੀਤ ਭੱਟੀ ਜੋਨ ਭੱਟੀ ਹੁੰਦਾ ਪੈਸੇ ਦੇ ਬੇਚਣੇਗਾ ਅਤੇ ਜੇ ਜਿਹੜੇ ਪੈਸੇ ਨਾ ਮਿਲਣ ਦੀ ਸੂਰਤ ਵਿੱਚ ਪੁੱਛਦੇ ਬਗੜੇ ਇੱਕ ਫੋਟੋ ਹੈ ਐਸੀ ਇੱਕ ਫੋਟੋ ਆ ਜਿਹੜੀਆਂ ਤੁਸੀਂ ਆਪ ਦੇਖ ਸਕਦੇ ਹੋ ਫੇਸਬੁਕ 'ਆ ਤੋਂ ਉਹ ਕੀ ਸਾਹਤ ਕਰਨਾ ਚਾਹਦਾ ਹੈ ਲਗਾਤਾਰ ਪੰਜਾਬ ਸਰਕਾਰ ਨੇ ਇੱਕ ਐਕਟ ਬਾਦ ਜਿਹੜਾ ਖਤਮ ਕਰਨਾ ਚਾਹਦੀ ਹੈ ਪਰ ਇਹ ਦੇਖੋ ਇਸ ਫੋਟੋ 'ਵਾਂ ਤੇ ਕਿ ਕਿਸ ਤਰ੍ਹਾਂ ਜਿਹੜਾ ਐਕਟ ਰਵਾਦੂ ਦਾ ਪ੍ਰਮੋਟ ਕੀਤਾ ਰਿਹਾ ਗ੍ਰੀ ਪ੍ਰਵਾਦ ਜਿਹੜਾ ਧਰਾਤਮਕ ਆ ਜਾ ਰਿਹਾ ਇਹ ਵਿਆਪਨ ਵੀ ਸ਼ਹਿਰ ਇੱਥੇ ਕਿਸੇ ਕੋ ਪੁਲਿਸ ਪ੍ਰਸ਼ਾਸਨ ਕੋ ਵੀ ਇਹ ਗੱਲਪਨ ਨਹੀਂ ਹੋਣਗੇ ਜਿਹੜੇ ਵੈਪਨ ਦਿਖਾ ਕੇ ਉਸ ਗਰੀਬ ਪਰਿਵਾਰ ਨੂੰ ਡਰਾਇਆ ਧਮਕਾਇਆ ਰਾ ਠੀਕ ਹੈ ਰਿਹਾ ਡਰਾਇਆ ਕਿ ਕਾ ਕਿਉਂ ਜਾ ਰਿਹਾ ਜੀ ਪੈਸੇ ਨਾ ਦੇਣ ਦੀ ਸੂਰਤ ਹੈ ਜੀ ਵੀ ਆਪਾਂ ਪੈਸੇ ਨਹੀਂ ਦੇਣੇ ਨਹੀਂ ਦੇਣੇ ਹਾਂ ਜੀ ਫਰਵਰੀ ਮਹੀਨੇ ਦੀ ਜਿਹੜੀ ਦਰਖਾਸਤ ਹੈ ਮਾਨ ਜੋ ਸੀਪੀ ਸਾਹਿਬ ਦੇ ਕੋਲ ਸੀ ਜਿਹੜੀ ਜਿਹੜੇ ਤਫਤੀਸ਼ ਸੀ ਪਰ ਅੱਜ ਤੱਕ ਉਸ ਜਿਹੜੀ ਦਰਖਾਸਤ ਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਚੈਸ ਕਰਕੇ ਮਜਬੂਰਨ ਵਾਲਮੀਕੇ ਬੇਕਰ ਮਹਾਪੰਚਾਇਤ ਦੇ ਸંચਾਲਕ ਨੇ ਸੁਮਿਤ ਕਾਲੀ ਉਹਨਾਂ ਉਲ ਡਚ ਚੋਰਾ ਤਰੀ ਦਾ ਧਰਨਾ ਪੰਡਾਰੀ ਪੋਜੇ ਜਿਹੜਾ ਲਿਖਿਆਗਾ ਜਿਸ ਦੇ ਚ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਘੋਖੜਤਾ ਤੇ ਬੈਠੇਗਾ ਜਿਨ੍ਹਾਂ ਨਾਲ ਵਾਲਮੀਕ ਸਮਾਜਿਕ ਧਾਰਮਿਕ ਸਮਾਜਿਕ ਦੀ ਇੱਜ਼ਤ ਤੇ ਬੰਦਿਆਂ ਨਾਲ ਸਾਥ ਦੇਣੀਆਂ ਇਸ ਕਰਕੇ ਮੇਰੀ ਬੇਨਤੀ ਹੈ ਮਾਨਯੋਗ ਸੀਧੀ ਸਾਹ ਨੂੰ ਜਿਹੜੇ ਸ਼ਹਿਰ ਦੀ ਗਾੜਾੜੀ ਸਥਿਤੀ ਵੀ ਵੇਖਦੇ ਹੈ ਤੁਰੰਤ ਇਹਦਾ ਦੋਸ਼ੀ ਤੇ ਜਿਹੜੀ ਕਾਰਵਾਈ ਕਰ ਦਿਓ ਤਾ ਜੋ ਇਸ ਪਰਵਾੜਾ ਧੱਕੇ ਨਾਲ ਖਾਣੇ ਪੈਣ ਇਹ ਦਾ ਪਰ ਸਮਾਜ ਦਾ ਸੜਕਾਂ ਦੇ ਸਮੇਂ ਦੇ ਅਕਸਰੀ ਸਮਾਜ ਨੂੰ ਆਪਣਾ ਹੱਕ ਲੈਣ ਲਈ ਸੜਕਾਂ ਦੇ ਉੱਪਰ ਨਾ ਪੈਂਦਾ ਦਾ ਕਾਰਨ ਕਿ ਇਹ ਪਤਾ ਗੱਲ ਦਰਦ ਪਰਿਵਾਰਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਪੂਰੇ ਭਾਰਤ ਵਿੱਚ ਹੋ ਰਿਹਾ ਹੈ ਇਸੇ ਹੀ ਇਹ ਜਿਹੜੀ ਲੋਕਾਂ ਦੀ ਮਨਛਾ ਜਿਹੜੀ ਮਾਨਸਿਕਤਾ ਹੈ ਉਹ ਹੀ ਸਾਡੇ ਸਮਾਜ ਦੇ ਪ੍ਰਤੀ ਜਿਹੜੀ ਅੱਜ ਵੀ ਉਹ ਹੀ ਜਿਹੜੀ 100 ਸਾਲ ਪਹਿਲਾਂ ਸੀ ਠੀਕ ਜਥੇ ਤੁਸੀਂ ਸਰ ਕੀ ਨਾਮ ਮੇਰਾ ਨਾਮ ਹੈਗਾ ਜੋਜੀ ਜੋਗੀ ਮਸੀ ਮਜੀਠਾ ਰੋਡ ਕੁੰਗਵਾਲਾ ਪ੍ਰੀਮ ਨਗਰ ਦਾ ਰਹਿਣ ਵਾਲਾ ਹਾਊਸ ਨੰਬਰ 542 ਆਈ ਡੀਸੀ ਦਫ਼ਤਰ ਪੁੱਜੇ ਹੋ ਕੀ ਕਰ ਰਹੇ ਅੱਜ ਇਹ ਨਾ ਆਪਾਂ ਮੈਂ ਆਪਣੇ ਬ੍ਰਦਰ ਨੂੰ ਅਰਮੇਨੀਆ ਭੇਜਿਆ ਸੀ ਜੌਨ ਭੱਟੀ ਜੋ ਏਜੰਟ ਹੈਗੇ ਨੇ ਗੁਰਦਾਸਪੁਰ ਦੇ ਜੈਨੂ ਜੌਨ ਰਿੱਕੀ ਭੱਟੀ ਠੀਕ ਹੈ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਮਤਲਬ ਆਪਾਂ ਤੁਹਾਡੇ ਭਰਾ ਨੂੰ ਬਾਹਰ ਭੇਜਾਂਗੇ ਸਾਡੇ ਕਿਸੇ ਨੌਂ ਨੇ ਉਹਨਾਂ ਨਾਲ ਗੱਲ ਕਿਵੇਂ ਕਰਵਾਈ ਤੇ ਕਿੰਨੇ ਕਿੰਨੇ ਲੱਖ ਚ ਗੱਲ ਹੋਈ ਸੀ ਕਿੰਨੇ ਪੈਸੇ ਦਿੱਤੇ ਤੇ ਕੈਸ਼ ਕੀਤੇ 1.25 ਲੱਖ ਚ ਗੱਲ ਹੋਈ ਸੀ 50 ਹਜ਼ਾਰ ਆਈਡੀ ਵਾਸਤੇ ਟੋਟਲ ਉਹਨਾਂ ਦਾ ਹੀ 475 ਜਿਹੜਾ ਦਿੱਤਾ ਸੀਗਾ ਉਹ ਵੀ ਪੈਕਿੰਗ ਦਾ ਕੰਮ ਪਿਆ ਰਹੀ 2 ਸਾਲ ਦਾ ਵਰਕ ਪਰਮਿਟ ਕੰਪਨੀ ਦਾ ਡੀਆਰਸੀ ਕਾਰਡ ਸੋਸ਼ਲ ਵਰਕਰ ਕਾਰਡ ਕਹਿ ਜਿਨ੍ਹਾਂ ਬਣਾ ਕੇ ਤਾਂਗੇ ਉਹ ਸਾਡੀ ਜ਼ਿੰਮੇਵਾਰੀ ਹੈ ਤੇ ਕਿਦੋਂ ਮੁੰਡਾ ਉੱਥੇ ਗਿਆ ਕੋਈ ਕੰਮ ਨਹੀਂ ਲਾਇਆ ਉਹ ਸਭ ਜਿੱਦ ਕੋਈ ਗਏ ਆ ਦੋ ਤਿੰਨ ਦਿਨ ਉਹਨਾਂ ਦੇ ਰੂਮ ਚ ਰਹੇ ਉਸ ਤੋਂ ਬਾਅਦ ਇਹ ਕੰਟੇਨਰ ਚ ਰਿਹਾ ਵਾ ਜਿੰਨਾ ਸਮਾਂ ਵੀ ਉੱਥੇ ਰਿਹਾ ਵਾ ਜਦੋਂ ਇਹਨੇ ਸਾਨੂੰ ਉੱਥੋਂ ਆਪਣੇ ਹਾਲਾਤ ਦੱਸੇ ਵੀਡੀਓ ਪਾਈਆਂ ਫੋਟੋਆਂ ਪਾਈਆਂ ਕੀ ਆ ਦੇਖੋ ਮੇਰੇ ਤੇ ਇੱਥੇ ਹਾਲਾਤ ਬਹੁਤ ਬੁਰੇ ਜਾਂਦਾ ਮੈਨੂੰ ਕੰਮ ਕਰਤੇ ਨਹੀਂ ਲਵਾਇਆ ਹੂੰ ਫਿਰ ਆਪਾਂ ਇਹਨਾਂ ਨਾਲ ਗੱਲ ਜਦੋਂ ਕੀਤੀ ਏਜੰਟਾਂ ਨਾਲ ਤੇ ਇਹ ਕਹਿੰਦੇ ਜੇ ਦੁਬਾਰਾ ਬ੍ਰਦਰ ਨੂੰ ਤੁਸੀਂ ਰਿਟਰਨ ਵਾਪਸ ਬੁਲਾਉਣਾ ਵਾ ਤੇ ਤੁਹਾਨੂੰ ਇੱਥੇ ਮਤਲਬ ਟੈਕਸ ਪੇ ਕਰਨਾ ਪਏਗਾ ਜਿਹੜਾ 21 ਦਿਨ ਤੋਂ ਪਲਾਸੇ ਜਿਆਦਾ ਰਹਿ ਚੁੱਕਾ ਵਾ ਉਹਦਾ ਵੀ ਇਹੀ 50300 ਇਥੇ ਟੈਕਸ ਦਿੱਤਾ 35000 ਦੀ ਟਿਕਟ ਕਰਵਾ ਕੇ ਤੇ ਫਿਰ ਆਪਣੇ ਬ੍ਰਦਰ ਨੂੰ ਵਾਪਸ ਬੁਲਾਇਆ ਕਿਦੋਂ ਬ੍ਰਦਰ ਆਇਆ ਉਹਨੇ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ ਸਰ ਉਸ ਤੋਂ ਪਹਿਲਾਂ ਵੀ ਮੈਂ ਕੰਪਲੇਨ ਕੀਤੀ ਸੀ ਫਰਵਰੀ ਮਹੀਨੇ 2 2024 ਨੂੰ ਸੀਪੀਓ ਕਿਸਾਨ ਸਰ ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਆਏ ਆ ਇਹਨਾਂ ਨੇ ਵੀ ਕੀਤੀ 3 ਮਹੀਨੇ ਮਤਲਬ ਫਿਰ ਕਾਰਵਾਈ ਚੱਲੀ ਆ ਕਾਰਨ ਕੀ ਸਮਝ ਨਹੀਂ ਆਉਂਦਾ ਨਹੀਂ ਸਰ ਵੇਖੋ ਜੀ ਉਹ ਪਹਿਲੇ ਨੰਬਰ ਤੇ ਤੇ ਉਹ ਹੁੰਦੇ ਨਹੀਂ ਜਦੋਂ ਇਹਨਾਂ ਤਿੰਨ ਪਰਵਾਨੇ ਕੱਟੇ ਦੋ ਦੋ ਪਰਵਾਨੇ ਇਥੋਂ ਇੱਕ ਇੱਕ ਪਰਵਾਨਾ ਹੀ ਇਹਨਾਂ ਦੇ ਨਾਲ ਜਾ ਕੇ ਏਜੰਡਾ ਦੇ ਘਰ ਨੋਟਿਸ ਵੀ ਕਰਾ ਕੇ ਫਿਰ ਵੀ ਉਹ ਜਿਹੜੇ ਏਜੰਡਾ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਜੋ ਕਰ ਸਕਦੇ ਕਰ ਲਓ ਸਾਨੂੰ ਕੋਈ ਫੜਕਣੀ ਪੈਂਦਾ ਅੱਜ ਤੱਕ ਸਾਡੇ ਜਿਹੜੇ ਹੋਰ ਵੀ ਬੜੇ ਲੋਕਾਂ ਦਰਖਾਸਤਾਂ ਜੇ ਚੌਕੀਆਂ 'ਚ ਪਰਚੇ ਕਰਨ ਦੀ ਮੰਗ ਕੀਤੀ ਕੁਛ ਨਹੀਂ ਹੋਇਆ। ਹੁਣ ਨੈਕਸਟ ਸਟੈਪ ਕੀ ਹੈ ਜੀ ਸਰ? ਹੁਣ ਸਾਡਾ ਇਹੀ ਹੈ ਜੀ ਹੁਣ ਆਪਾਂ ਵਾਲਮੀਕੀ ਮਤਲਬ ਕਿ ਜੱਥੇਬੰਦੀ ਤੋਂ ਆਏ ਆਂ। ਆਦੀ ਵਾਲਮੀਕੀ ਉਮੀਦਵਾਰ ਮਹਾਪੰਚਾਇਤ ਤੇ ਮੰਗ ਪੱਤਰ ਦਿੱਤਾ ਵਾ ਜੀ ਸੀਸੀ ਸਾਹਿਬ ਨੂੰ। ਕਿਸ ਤਰੀਕੇ ਦਾ ਮੰਗ ਪੱਤਰ? ਮੰਗ ਪੱਤਰ ਇਹੀ ਹੈ ਜੀ ਵੇਖੋ ਇਹਨਾਂ ਨੇ ਸਾਨੂੰ ਅਸ਼ਵਾਜ ਦਵਾਇਆ ਵਾ ਕਿ ਅਗਰ ਤੁਹਾਡੇ ਨਾਲ ਨਹੀਂ ਇਨਸਾਫ ਹੋਏਗਾ ਤੇ ਅਸੀਂ ਤੁਹਾਡੇ ਨਾਮ ਜਿੱਦਾਂ ਤੁਸੀਂ ਕਹੋਗੇ ਐਂ ਕਰੀਏ। ਹੂੰ। ਤੁਸੀਂ ਮੰਗ ਪੱਤਰ ਚਿੱਕਾ ਦਾ ਗੱਲ ਉਹ ਦਿੱਤਾ ਗਿਆ ਕੀ ਕੀ ਪੱਤਰ ਵੇਖੋ ਜੀ 6 ਮਹੀਨੇ ਹੋ ਗਏ ਸਾਨੂੰ ਹੁਣ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਹਦੇ ਵਿੱਚ ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਬਹੁਤ ਸੱਜੀ ਬਖਰਾਵਾਂ ਹਾਂ ਸਾਡਾ ਕਾਰੋਬਾਰ ਵੀ ਰੁਕਦਾ ਵਾ ਏਜੰਟ ਹੁੰਦੇ ਨਹੀਂ ਹੈਗੇ ਪੁਲਿਸ ਸਾਨੂੰ ਬੁਲਾ ਲੈਂਦੀ ਏਜੰਟ ਨਹੀਂ ਹੁੰਦੇ ਸੰਸਰ ਮੰਗ ਪੱਤਰ ਦਿੱਤਾ ਆਦੀ ਵਾਲ ਮਿੱਕੀ ਆ ਬੇਦਖਰ ਮਹਾਂ ਪੰਚਾਇਤ ਦਾਪਾ ਕੋ ਖੜਦਾ ਤੇ ਬਹਿ ਕੇ ਆ ਰਹੇ ਪਰਿਵਾਰ ਸਭ ਹੂੰ ਠੀਕ ਹੈ ਜੀ